ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਡਿਪਟੀ ਕਮਿਸ਼ਨ ਗੁਰਦਾਸਪੁਰ ਡਾਕਟਰ ਜਮਾਸ਼ੂ ਅਗਰਵਾਲ ਅਤੇ ਐਸਐਸਪੀ ਗੁਰਦਾਸਪੁਰ ਵਿਆਹ ਮਹਾਰੀਸ਼ ਕੁਮਾਰ ਦੀ ਅਗਵਾਈ ਹੇਠ ਗੁਰਦਾਸਪੁਰ ਸ਼ਹਿਰ ਅੰਦਰ ਫਲੈਂਗ ਮਾਰਚ ਕੱਢਿਆਗਾ ਇਸ ਮੌਕੇ ਤੇ ਉਹਨਾਂ ਦੱਸਿਆ ਕਿ ਇਸ ਫਲੈਂਗ ਮਾਰਚ ਦਾ ਮਕਸਦ ਹੈ ਕਿ ਲੋਕਾਂ ਅੰਦਰ ਵਿਸ਼ਵਾਸ ਪੈਦਾ ਕਰਨਾ ਤੇ ਇਹ ਲੋਕ ਸਭਾ ਚੋਣਾਂ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਨਿਰਪੱਖ ਅਤੇ ਬਿਨਾਂ ਕਿਸੇ ਪੱਖਪਾਤੋ ਕਰਵਾਈਆਂ ਜਾਣਗੀਆਂ ਉਹਨਾਂ ਕਹੇ ਕਿ ਚੋਣਾਂ ਨੂੰ ਲੈ ਕੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਪੁਖਤਾ ਪ੍ਰਬੰਧ ਕੀਤੇ ਗਏ ਹਨ ਕਿਸੇ ਵੀ ਤਰ੍ਹਾਂ ਦੇ ਸ਼ਰਾਰਤੀ ਅਨਸਰ ਨੂੰ ਜिले ਦਾ ਮਾਹੌਲ ਖਰਾਬ ਨਹੀਂ ਕਰਨ ਦਿੱਤਾ ਜਾਵੇਗਾ ਅੱਜ ਜੀ ਗੁਰਦਾਸਪੁਰ ਸ਼ਹਿਰ ਦੇ ਵਿੱਚ ਮੇਰੇ ਤੇ ਐਸਐਸਪੀ ਸਾਹਿਬ ਵੱਲੋਂ ਸਾਰੇ ਸਾਡੇ ਸਮੂਹ ਅਫਸਰ ਸਾਹਿਬਾਨਾਂ ਦੇ ਨਾਲ ਸਾਡੀ ਬੀਐਸਐਫ ਦੇ ਜਵਾਨ ਵੀ ਨਾਲ ਸ਼ਾਮਲ ਹੈ 플ੈਗ ਮਾਰਚ ਕਰਿਆ ਜਾ ਰਿਹਾ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਪੂਰੇ ਭਾਰਤ ਦੇ ਵਿੱਚ ਚੋਣ ਜਿਹੜੇ ਆ ਉਹਨਾਂ ਦਾ ਐਲਾਨ ਹੋ ਚੁੱਕਿਆ ਹੈ ਮੋਡਰਨ ਬੋਰਡ ਆਫ ਕੰਡਕਟ ਪੰਜਾਬ ਦਾ ਜਿਹੜਾ ਲਾਗੂ ਹੋ ਚੁੱਕਿਆ ਹੈ ਸਾਡੇ ਵੱਲੋਂ ਪਿਛਲੇ 2 ਦਿਨਾਂ ਤੋਂ ਲਗਾਤਾਰ ਵਕ ਵਕ ਜਿਹੜੇ ادارے ਨੇ ਜਿਹੜੇ ਕਿ ਇਸ ਚੋਣ ਦੇ ਵਿੱਚ ਮਹੱਤਵਪੂਰਨ ਭੂਮਿਕਾ ਨੇ ਮੋਣਗੇ ਜਿੰਨੀ ਵੀ ਸਿਆਸੀ ਪਾਰਟੀਆਂ ਉਹਨਾਂ ਨਾਲ ਵੀ ਲਗਾਤਾਰ ਮੀਟਿੰਗਸ ਵੀ ਚੱਲ ਰਹੀਆਂ ਸੀ ਉਹਨਾਂ ਨੂੰ ਅਸੀਂ ਚੋਣ ਜਾਬਤੇ ਬਾਰੇ ਚੰਗੀ ਤਰ੍ਹਾਂ ਜਾਣੂ ਕਰਵਾ ਦਿੱਤਾ ਗਿਆ ਅੱਜ ਦੇ ਇਸ 플ੈਗਮਾਰਕ ਦਾ ਮੰਤਵ ਇਹੀ ਹੈ ਕਿ ਇੱਕ ਤਾਂ ਲੋਕਾਂ ਨੂੰ ਇਹ ਮੈਸੇਜ ਦੇਣਾ ਕਿ ਜਿਹੜਾ ਚੋਣ ਜਾਬਤਾ 6 ਜੂਨ ਤੱਕ ਲੱਗਿਆ ਰਹਿਣਾ ਹੈਗਾ ਉਸ ਦੀ ਚੰਗੀ ਤਰ੍ਹਾਂ ਪਾਲਣਾ ਕਰਨ ਤੇ ਅਜਿਹਾਂ ਲੋਕਾਂ ਨੂੰ ਵੀ ਇਹ ਮੈਸੇਜ ਦੇਣਾ ਕਿ ਸਾਡੀ ਸਾਰੀ ਫੋਰਸਸ ਸਾਡੇ ਸਾਰੇ ਅਧਿਕਾਰੀਗਨ ਸਾਡੀ ਪੰਜਾਬ ਪੁਲਿਸ ਦੀ ਸਾਰੀ ਟੀਮ ਇਹਨਾਂ ਚੋਣਾਂ ਨੂੰ ਨਿਰਪੱਖ ਢੰਗ ਨਾਲ ਕਰਵਾਉਣ ਲਈ ਪੂਰੀ ਤਰ੍ਹਾਂ ਤਿਆਰ ਹੈ ਲੋਕਾਂ ਨੂੰ ਕਿਸੇ ਤੋਂ ਵੀ ਡਰਨ ਦੀ ਜਾਂ ਦਬਾਅ ਚਾਣ ਦੀ ਬਿਲਕੁਲ ਵੀ ਜ਼ਰੂਰਤ ਨਹੀਂ ਹੈ ਤੇ ਜਿਹੜੇ ਲੋਕੀ ਕੋਈ ਇਸ ਤਰ੍ਹਾਂ ਸੋਚਦੇ ਹੋਣ ਕਿ ਚੋਣਾਂ ਦੇ ਵਿੱਚ ਕਿਸੇ ਤਰ੍ਹਾਂ ਦੇ ਲੋਕਾਂ ਦੇ ਮਨ ਚ ਡਰ ਪੈ ਦੇਸ਼ਦਮ ਮਾਹੌਲ ਬਣਾ ਸਕਦੇ ਹੈ ਜਾਂ ਕਿਸੇ ਨੂੰ ਕਿਸੇ ਵੀ ਤਰ੍ਹਾਂ ਇਨਫਲੂਐਂਸ ਕਰ ਸਕਦੇ ਨੇ ਉਹਨਾਂ ਨੂੰ ਵੀ ਇੱਕ ਤਰ੍ਹਾਂ ਦਾ ਇੱਕ ਮੈਸੇਜ ਹੈ ਕਿ ਇਸ ਤਰ੍ਹਾਂ ਦੀ ਸੋਚਣ ਦੀ ਵੀ ਬਿਲਕੁਲ ਜ਼ਰੂਰਤ ਨਾ ਕਰਨ ਕਿਉਂਕਿ ਜ਼ਿਲ੍ਹਾ ਪ੍ਰਸ਼ਾਸਨ ਪੰਜਾਬ ਪੁਲਿਸ ਦੇ ਸਹਿਯੋਗ ਨਾਲ ਸਾਡੀ BSF ਦੀ ਟੀਮਾਂ ਦੇ ਸਹਿਯੋਗ ਨਾਲ ਪੂਰੀ ਤਰ੍ਹਾਂ ਚੋਣਾਂ ਨੂੰ ਟੰਗ ਨਾਲ ਕਰਾਉਣ ਲਈ ਸੁਚੱਜੇ ਢੰਗ ਨਾਲ ਤਿਆਰ ਹੈ ਸਰ ਬਾਰਡਰ ਦੇ ਉੱਪਰ ਵੀ ਇਸੇ ਪ੍ਰਕਾਰ ਹੀ ਜਿਹੜਾ ਫਲੈਗ ਮਾਰਚ ਹੋਏਗਾ ਜਿੱਦਾਂ ਬਲਾਨ ਨਾਲ ਕਸਬੀਆਂ ਚ ਸਾਡੇ ਸਾਰੇ ਸਬਡਿਵੀਜ਼ਨਸ ਦੇ ਵਿੱਚ ਸਾਡੇ ਜਿੰਨੇ ਵੀ STM ਸਾਹਿਬ ਨੇ ਤੇ DSP ਸਾਹਿਬ ਨੇ ਇਸ ਤਰ੍ਹਾਂ ਦੇ ਫਲੈਗ ਮਾਰਚ ਆਲਰੇਡੀ ਕਰ ਚੁੱਕੇ ਨੇ ਅਸੀਂ ਮੈਂ ਤੇ ਐਸਐਸਪੀ ਸਾਹਿਬ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਵਕਫ ਵਕਫ ਥਾਵਾਂ ਤੇ ਜਾ ਕੇ ਆਪਣੀ ਟੀਮਾਂ ਦੀ ਪ੍ਰੈਪਰੇਸ਼ਨ ਦੀ ਉਹ ਪੂਰੀ ਇੱਕ ਰਿਵਿਊ ਕਰਨਗੇ ਤੇ ਉੱਥੇ ਵੀ ਫਲੈਗ ਮਾਰਚਸ ਦੇ ਵਿੱਚ ਸ਼ਾਮਲ ਹੋਵਾਂਗੇ। ਡੀਸੀ ਗੁਰਦਾਸਪੁਰ ਤੇ ਮੇਰੇ ਵੱਲੋਂ ਪੁਲਿਸ ਕਲਾਈਨ ਤੋਂ ਫਲੈਗ ਮਾਰਚ ਕੱਢਿਆ ਜਾ ਰਿਹਾ ਹੈ। ਇਹ ਫਲੈਗ ਮਾਰਚ ਚੋਨਾ ਦੇ ਮੱਧਨ ਨਜ਼ਰ ਪੂਰੇ ਗੁਰਦਾਸਪੁਰ ਸ਼ਹਿਰ ਦੇ ਵਕਫ ਵਕਫ ਥਾਵਾਂ ਤੋਂ ਕੱਢਿਆ ਜਾਊਗਾ। ਇਸ ਦੇ ਵਿੱਚ ਬੀਐਸਐਫ ਦੀ ਜਿਹੜੀ ਪਲਟੂਨ ਇਨਵੋਲਡ ਹੈ ਇਹਦੇ ਵਿੱਚ ਐਸਓਜੀ ਜੋ ਪੰਜਾਬ ਪੁਲਿਸ ਹੀ ਹੈ ਤੇ ARP ਦੀ ਟੀਮਾਂ ਤੇ ਥਾਣੇ ਤੋਂ ਵਕਤਕ ਵਕ ਫੋਰਸਸ SHO ਸਾਹਿਬਾਨ ਸਾਰੇ ਜੀਓ ਸਾਹਿਬਾਨ ਦੇ ਰਹੇ ਹੈ SDM ਸਾਹਿਬਾਨ ਸਾਰੇ ਮੌਜੂਦ ਹਨ ਸਾਡਾ ਮੇਨ ਮੰਤਬ ਜਿਹੜਾ ਹੈਗਾ ਉਹ ਹੈ ਕਿ ਚੋਣ ਪ੍ਰਕਿਰਿਆ ਜਿਹੜੀ ਹੈ ਉਹਨੂੰ ਪੂਰੀ ਨਿਰਪੱਖਤਾ ਨਾਲ ਤੇ ਪੂਰੇ ਵਿਸ਼ਵਾਸ ਨਾਲ ਕਰਵਾਇਆ ਜਾਏ ਲੋਕਾਂ ਦੇ ਵਿੱਚ ਇਹ ਜਾਗਰੂਕਤਾ ਫਲਾਨੀ ਕਿ ਚੋਣ ਵਿਵਸਥਾ ਜਿਹੜੀ ਹੈ ਉਹ ਇੱਕਦਮ ਨਿਰਪੱਖ ਤੇ ਬਿਨਾਂ ਕਿਸੇ ਪੱਖਪਾਤ ਤੋਂ ਕਰਵਾਈ ਜਾ ਰਹੀ ਹੈ ਔਰ ਕਿਸੇ ਵੀ ਤਰ੍ਹਾਂ ਕੇ ਦਾ ਕੋਈ ਅਸਮਾਜਿਕ ਤੱਤ ਹੈ ਉਹਨੂੰ ਰੋਕਿਆ ਜਾਊਗਾ ਤੇ ਸ਼ਹਿਰ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਸ਼ਰਾਦਤ ਨੂੰ ਨਹੀਂ ਹੋਣ ਦਿੱਤਾ ਜਾਏਗਾ ਇਹ ਫਲੈਗਮਾਰ ਜਿਹੜਾ ਹੈ ਕੰਫੀਡੈਂਸ ਬਿਲਡਿੰਗ ਮੈਜਰ ਹੈ ਜੋ ਅਸੀਂ ਨਾਸਿਰ ਗੁਰਦਾਸਪੁਰ ਦੇ ਵਿੱਚ ਕਰਾਂਗੇ ਤੇ ਬਾਕੀ ਉਦਾਸਪੁਰ ਦੇ ਬਾਕੀ ਜਿਹੜੇ ਏਰੀਆ ਹੈ ਉੱਥੇ ਨਹੀਂ ਬਰਾਬਰ ਦਾ 300 ਤੋਂ ਵੱਧ ਸਾਡੀ ਫੋਰਸ ਹੈ 50 ਤੋਂ ਵੱਧ ਗੱਡੀਆਂ ਹੈਗੀ ਇੱਥੇ ਔਰ ਅਫਸਰ ਕਾਫੀ ਸਾਰੇ ਜ਼ਿਲ੍ਹੇ ਦੇ ਸਾਰੇ ਜਿਹੜੇ ਆਲਾ ਅਧਿਕਾਰੀ ਉਹ ਸਾਰੇ ਮੌਜੂਦ ਹਨ ਇੱਥੇ ਉਪਲਬਧੀ ਜਿਹੜੀ ਆ ਉਹ ਹੋ ਰਹੀ ਹੈ ਕਿਉਂਕਿ ਪੁਲਿਸ ਹੁਣ ਲਗਾਤਾਰ ਇਲੈਕਸ਼ਨ ਮੋਡ ਦੇ ਵਿੱਚ ਹੈਗੀ ਉਹ ਸਾਰੇ ਡਿਸਟ੍ਰਿਕਟ ਦੇ ਐਂਟਰੀ ਪੁਆਇੰਟ ਜਿਹੜੇ ਉੱਥੇ ਨਾਕੇਬੰਦੀ ਕੀਤੀ ਗਈ ਹੈ ਤੇ ਪੈਟਰੋਲਿੰਗ ਪਾਰਟੀਆਂ ਲਾਈ ਗਈ ਹਨ ਜਿਹੜੀ ਰਿਕਵਰੀ ਹੈ ਉਹ ਬਾਰਡਰ ਤੋਂ ਹੋਈ ਸੀ ਸੋ ਉਹ ਵੀ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਸਰ ਪੈਰਾ ਮਿਲਟਰੀ ਫੋਰਸ ਦੀਆਂ ਕਿੰਨੀਆਂ ਟੀਮਾਂ ਲਗਾਈਆਂ ਗਈਆਂ ਜੀ ਜਿਹੜੀ ਸੈਂਟਰਲ ਆਰਮਡ ਪੁਲਿਸ ਫੋਰਸਸ ਹੈ ਉਹ ਹੁਣ ਆਣੀ ਸ਼ੁਰੂ ਹੋ ਰਹੀ ਹੈ ਕਿਉਂਕਿ ਚੋਣ ਦਾ ਜਿਹੜਾ ਐਲਾਨ ਸੀਗਾ ਹੁਣੀ ਹੋਇਆ 16 ਤਰੀਕ ਨੂੰ ਸੋ ਫਿਲਹਾਲ ਸਾਡੇ ਕੋਲ ਪ੍ਰੀਪਰੇਟਰੀ ਤਿਆਰੀਆਂ ਦੇ ਲਈ ਜਿਹੜੀ ਇੱਕ ਐਡਵਾਂਸ ਪ੍ਰੇਪਰੇਸ਼ਨ ਦੇ ਲਈ ਬੀਐਸਐਫ ਦੀ ਪਲਟੂਨਸ ਆਈਆਂ ਹੁਣ ਕੱਲ ਪਰਸੋ ਸਾਡੇ ਕੋਲ ਹੋਰ ਵੀ ਲਗਭਗ ਆ ਰਹੀ ਹੈ ਸੋ ਇਹ ਇਟ ਇਜ਼ ਪਾਰਟ ਆਫ ਇਲੈਕਸ਼ਨ ਡਿਊਟੀ ਓਨਲੀ ਉਹ ਐਸੀ ਕਰ ਰਹੇ ਹਨ ਨਾਨੀ ਡੀਮਪਲਮੈਂਟ ਕੀਤੀ ਜਾ ਰਹੀ ਹੈ ਲਾਅ ਐਂਡ ਆਰਡਰ ਡਿਸੀਸ ਦੇ ਵਿੱਚ ਕਿ ਲੋਕਾਂ ਨੂੰ ਕੀ ਮੈਸੇਜ ਦਿਨਾ ਚਾਹੁੰਦੇ ਲੋਕਾਂ ਨੂੰ ਇਹ ਹੀ ਮੈਸੇਜ ਹੈ ਕਿ ਇਹ ਤੁਹਾਡਾ ਸੰਵਿਧਾਨਿਕ ਹੱਕ ਹੈ ਇਹਦਾ ਬੜਾ ਹੀ ਵੱੜ ਚੜ ਕੇ ਇਹਦੇ ਵਿੱਚ ਪਾਰਟਿਸਿਪੇਟ ਕਰੋ ਇਹ ਛੁੱਟੀ ਦਾ ਦਿਨ ਨਹੀਂ ਹੈ ਜਿੱਦਾਂ ਕਿ ਅਸੀਂ ਮੰਨਦੇ ਹਾਂ ਕਿ ਛੁੱਟੀ ਦਾ ਦਿਨ ਅਸੀਂ ਜਾਤ ਦੇ ਵਿੱਚ ਰਹੀ ਹੈ ਜਿੱਦਾਂ ਕਿ ਆਪਣੇ ਇਲੈਕਸ਼ਨ ਕਮਿਸ਼ਨ ਨੇ ਵੀ ਇਹ ਚੀਜ਼ ਦੱਸੀ ਹੈ ਕਿ ਤੁਸੀਂ ਵੱਧ ਤੋਂ ਵੱਧ ਇਹਦੇ ਵਿੱਚ ਪਾਰਟਿਸਿਪੇਟ ਕਰੋ ਅਸੀਂ ਇਨਸ਼ੋਰ ਕਰਾਂਗੇ ਕਿ ਇੱਕ ਵਾਇਲੈਂਸ ਫਰੀ ਇੱਕ ਟੈਂਪਰਿੰਗ ਫ੍ਰੀ ਔਰ ਹਰ ਹਰ ਤਰੀਕੇ ਤੋਂ ਇੱਕ ਨਿਰਪੱਖ ਚੋਣ